ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ, ਜੋ ਅੱਜ ਦਾ ਪਾਵਨ ਹੁਕਮ ਹੈ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਸੋਰਠ ਰਾਗ ਦੇ ਵਿੱਚੋਂ ਬਖਸ਼ਿਸ਼ ਕੀਤਾ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ ਛੇ ਸੌ ਤੇਈ ਅਤੇ ਚੌਵੀ ਤੇ ਸੁਭਾਈਮਾਨ ਹੈ, ਜਿੱਥੇ ਗੁਰੂ ਸਾਹਿਬ ਕਿਰਪਾ ਕਰਕੇ ਦੱਸਦੇ ਆ, ਕਹਿੰਦੇ ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਮਹਾਰਾਜ ਕਹਿੰਦੇ ਇਹ ਅਵਸਥਾ ਬਿਆਨ ਕਰ ਰਹੇ ਆ ਸਤਿਗੁਰੂ, ਕਹਿੰਦੇ ਮੈਨੂੰ ਪੂਰੇ ਗੁਰੂ ਨੇ ਆਪਣੇ ਚਰਨਾਂ ਦੇ ਨਾਲ ਲਾ ਲਿਆ। ਮਹਾਰਾਜ ਕਹਿੰਦੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਆ। ਤੇ ਅੱਗੇ ਮਹਾਰਾਜ ਕਹਿੰਦੇ ਹਰ ਸੰਗ ਸਹਾਈ ਪਾਇਆ। ਮਹਾਰਾਜ ਕਹਿੰਦੇ ਫਿਰ ਮੈਂ ਉਸ ਪਰਮੇਸ਼ਰ ਨੂੰ ਆਪਣਾ ਸਹਾਇਕ ਜਾਣਿਆ, ਮੈਂ ਸਮਝ ਲਿਆ ਕਿ ਮੇਰਾ ਗੁਰੂ, ਮੇਰਾ ਪਰਮੇਸ਼ਰ ਹੁਣ ਮੇਰਾ ਸਹਾਈ ਹੋ ਗਿਆ। ਮਹਾਰਾਜ ਅੱਗੇ ਕਿਰਪਾ ਕਰਕੇ ਬੇਨਤੀ ਕਰਦੇ ਆ, ਹੁਕਮ ਕਰਦੇ ਆ ਸੰਗਤਾਂ ਲਈ। ਮਹਾਰਾਜ ਕਹਿੰਦੇ ਜਹ ਜਾਈਐ ਤਹਾਂ ਸੁਹੇਲੇ। ਮਹਾਰਾਜ ਕਹਿੰਦੇ ਕਰ ਕਿਰਪਾ ਪ੍ਰਭ ਆਪੇ ਮੇਲੇ। ਕਹਿੰਦੇ ਫਿਰ ਜਦੋਂ ਗੁਰੂ ਦੀ ਕਿਰਪਾ ਹੋ ਗਈ ਨਾ, ਹੁਣ ਜਿੱਥੇ ਜਾਈਦਾ ਉਹ ਥਾਂ ਸੁਹੇਲੀ ਹੈ, ਜਿੱਥੇ ਵੀ ਜਾਈਦਾ ਹਰ ਕੰਮ ਸੁਹੇਲਾ ਹੁੰਦਾ ਹੈ, ਹਰ ਕੰਮ ਦੇ ਵਿੱਚ ਖੁਸ਼ੀਆਂ ਪ੍ਰਾਪਤ ਹੁੰਦੀਆਂ, ਹਰ ਮੈਦਾਨ ਫਤਿਹ ਹੁੰਦੀ ਹੈ, ਚਿੱਤ ਦੇ ਵਿੱਚ ਚਾਓ ਖੇੜਾ ਆਨੰਦ ਬਣਿਆ ਰਹਿੰਦਾ। ਮਹਾਰਾਜ ਕਰ ਕਿਰਪਾ ਪ੍ਰਭ ਮੇਲੇ। ਮਹਾਰਾਜ ਕਹਿੰਦੇ ਪ੍ਰਭੂ ਨੇ ਕਿਰਪਾ ਕਰਕੇ ਫਿਰ ਆਪਣਾ ਆਪ ਹੀ ਮੈਨੂੰ ਆਪ ਮੇਲ ਲਿਆ, ਕਿਰਪਾ ਕੀਤੀ ਹੈ, ਮੈਨੂੰ ਆਪਣੇ ਆਪ ਨਾਲ ਆਪ ਹੀ ਮਿਲਾ ਲਿਆ। ਮਹਾਰਾਜ ਕਹਿੰਦੇ ਹਰ ਗੁਣ ਗਾਵੈ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਮਹਾਰਾਜ ਕਹਿੰਦੇ ਜਿਹੜੇ ਨਾ ਜਿਹੜੇ ਪਰਮੇਸ਼ਰ ਦੇ ਗੁਣ ਸਦਾ ਹੀ ਗਾਉਂਦੇ ਰਹਿੰਦੇ ਆ, ਜਿਨ੍ਹਾਂ ਦੀ ਜੇਬਾਂ ਤੇ ਸਦਾ ਉਸ ਪਰਮੇਸ਼ਰ ਦਾ ਨਾਮ ਰਹਿੰਦਾ, ਗੁਰਦੇਵ ਕਹਿੰਦੇ ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਮਹਾਰਾਜ ਕਹਿੰਦੇ ਉਹ ਆਪਣੇ ਮਨ ਦੀਆਂ ਜੋ ਇੱਛਾ ਵੀ ਕਰਦੇ ਆ, ਜਿਹੜਾ ਵੀ ਉਹਨਾਂ ਦੇ ਮਨ ਦੇ ਵਿੱਚ ਫੁਰਨਾ ਆਉਂਦਾ ਹੈ, ਮਹਾਰਾਜ ਕਿਰਪਾ ਕਰਕੇ ਉਹ ਤੁਰੰਤ ਪੂਰਨ ਕਰਦੇ ਹਨ। ਉਸੇ ਸਮੇਂ ਉਹਨਾਂ ਦੀਆਂ ਇੱਛਾਵਾਂ ਦਾ ਨਿਵਾਰਨ ਸਤਿਗੁਰੂ ਕਰਦੇ ਆ। ਮਹਾਰਾਜ ਕਹਿੰਦੇ ਰਹਾਉ ਦਾ ਬੰਦ ਹੈ। ਗੁਰਦੇਵ ਕਹਿੰਦੇ ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾਂ ਰੇ ਨਾਰਾ। ਕਹਿੰਦੇ ਹੁਣ ਜਿਹੜਾ ਪਰਮੇਸ਼ਰ ਹੈ ਨਾ, ਉਹ ਬਿਲਕੁਲ ਮੇਰੀ ਜਾਨ ਬਣ ਗਿਆ, ਮੇਰੇ ਪ੍ਰਾਣ ਬਣ ਗਿਆ। ਹੁਣ ਮੇਰੇ ਪ੍ਰਾਣ ਹੀ ਉਸ ਪਰਮੇਸ਼ਰ 'ਚ ਵਸਦੇ ਆ। ਮੈਂ ਸਾਹ ਵੀ ਲੈਣਾ ਤੇ ਤਾਂ ਵੀ ਉਸ ਪਰਮੇਸ਼ਰ ਨੂੰ ਯਾਦ ਕਰਦਾ। ਗੁਰਦੇਵ ਕਹਿੰਦੇ ਸੰਤ ਜਨਾਂ ਰੇ ਨਾਰਾ, ਕਹਿੰਦੇ ਮੈਂ ਸੰਤ ਜਨਾਂ ਦੀ ਧੂੜ ਬਣ ਜਾਵਾਂ। ਗੁਰੂ ਕਿਰਪਾ ਕਰੇ ਮੈਂ ਆਪਣੇ ਮੱਥੇ ਨੂੰ ਸੰਤ ਜਨਾਂ ਦੀ ਧੂੜ ਚੁੱਕ ਚੁੱਕ ਕੇ ਲਾਵਾਂ। ਸਤਿਗੁਰੂ ਕਿਰਪਾ ਕਰਕੇ ਦੱਸਦੇ ਆ, ਕਹਿੰਦੇ ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਮਹਾਰਾਜ ਕਿਰਪਾ ਅਰਦਾਸ ਬੇਨਤੀ ਕਰਦੇ ਆ, ਕਹਿੰਦੇ ਸਤਿਗੁਰੂ ਜੀ ਪਤਿਤ ਪੁਨੀਤ ਕਰ ਲੀਨੇ। ਕਹਿੰਦੇ ਮਹਾਰਾਜ ਅਸੀਂ ਪਤਿਤ ਹਾਂ, ਅਸੀਂ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਨਹੀਂ, ਪਰ ਸਤਿਗੁਰੂ ਜੀ ਅਸੀਂ ਜਿਹੜੇ ਅਪਵਿੱਤਰ ਹਾਂ ਨਾ, ਤੁਸੀਂ ਕਿਰਪਾ ਕਰੋ ਸਾਨੂੰ ਪਵਿੱਤਰ ਕਰ ਲਓ।
ਅਸੀਂ ਅਸੀਂ ਪਤਿਤ ਹਾਂ, ਤੁਸੀਂ ਸਾਨੂੰ ਪੁਨੀਤ ਕਰ ਲਓ। ਮਹਾਰਾਜ ਕਿਰਪਾ ਕਰੋ, ਕਰ ਕਿਰਪਾ ਹਰ ਜਸ ਦੀਨੇ, ਤੇ ਕਿਰਪਾ ਕਰਕੇ ਸਾਨੂੰ ਇੱਕੋ ਹੀ ਚੀਜ਼ ਦਿਓ। ਕੀ ਚੀਜ਼? ਹਰੀ ਦਾ ਜਸ, ਕਿ ਅਸੀਂ ਪਰਮੇਸ਼ਰ ਦਾ ਜਸ ਗਾਈਏ। ਮਹਾਰਾਜ ਅੱਗੇ ਕਿਰਪਾ ਕਰਕੇ ਕਹਿੰਦੇ ਆ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਤੇ ਫਿਰ ਮਹਾਰਾਜ ਕਹਿੰਦੇ ਵੀ ਜੋ ਮਨੁੱਖ ਇਸ ਤਰ੍ਹਾਂ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਕਰ ਲੈਂਦਾ ਹੈ ਨਾ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਪਰਮੇਸ਼ਰ ਹਮੇਸ਼ਾ ਹੀ ਉਹਦੀ ਪ੍ਰਤਪਾਲਣਾ ਕਰਦਾ ਹੈ, ਆਪ ਹਰ ਥਾਂ ਤੇ ਸੰਗ ਸਹਾਈ ਹੁੰਦਾ ਹੈ। ਗੁਰਦੇਵ ਕਹਿੰਦੇ ਸਦ ਜੀ ਸੰਗ ਰਖਵਾਲਾ, ਹਰ ਸਮੇਂ ਉਹ ਪਰਮੇਸ਼ਰ ਆਪਣੇ ਸਿੱਖਾਂ ਦਾ ਸਹਾਈ ਹੈ, ਆਪਣੇ ਭਗਤਾਂ ਦਾ ਸਹਾਈ ਹੈ। ਗੁਰਦੇਵ ਕਹਿੰਦੇ ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਮਹਾਰਾਜ ਕਹਿੰਦੇ ਹਰ ਦਿਨ ਅਤੇ ਰਾਤ ਕੀਰਤਨ ਗਾਈਏ, ਦਿਨੇ ਵੀ ਉਸ ਪਰਮੇਸ਼ਰ ਦਾ ਨਾਮ ਗਾਈਏ ਤੇ ਰਾਤੀ ਵੀ ਉਸ ਪਰਮੇਸ਼ਰ ਦੇ ਗੁਣ ਗਾਈਏ। ਮਹਾਰਾਜ ਕਹਿੰਦੇ ਬਹੁੜ ਨਾ ਜੋਨੀ ਪਾਈਐ। ਫਿਰ ਦੁਬਾਰਾ ਇਸ ਮਾਤ ਲੋਕ ਦੇ ਵਿੱਚ ਸਾਧ ਸੰਗਤ ਜੀ ਗਰਭ ਜੂਨ ਦੇ ਵਿੱਚ ਆਉਣ ਦੀ ਆਵਸ਼ੱਕਤਾ ਨਹੀਂ ਪੈਂਦੀ। ਫਿਰ ਬੰਦਾ ਸਤ ਚੇਤਨ ਆਨੰਦ ਸਰੂਪ ਉਸ ਜੋਤ ਦੇ ਵਿੱਚ ਇੱਕਮਿਕ ਹੋ ਕਰਕੇ ਸੱਚਖੰਡ ਦੇ ਵਿੱਚ ਵਿਰਾਜਦਾ। ਮਹਾਰਾਜ ਕਹਿੰਦੇ ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਨਾਲ ਗੁਰਦੇਵ ਕਹਿੰਦੇ ਆ ਵੀ ਇਹ ਜਿਹੜਾ ਰਸ ਹੈ ਨਾ, ਇਹ ਜਿਹੜਾ ਨਾਮ ਦਾ ਰਸ ਹੈ, ਜਿਹੜਾ ਗੁਰੂ ਦੀ ਭਗਤੀ ਦਾ ਰਸ ਹੈ, ਮਹਾਰਾਜ ਕਹਿੰਦੇ ਜੇ ਉਹ ਆਪ ਦੇਵੇ, ਜਿਸ ਦੇਵੈ ਪੁਰਖ ਵਿਧਾਤਾ, ਜਿਸ ਨੂੰ ਉਹ ਆਪ ਕਿਰਪਾ ਕਰਕੇ ਦੇ ਦੇਵੇ ਉਹਨੂੰ ਹੀ ਇਹ ਰਸ ਪ੍ਰਾਪਤ ਹੁੰਦਾ। ਨਹੀਂ ਹੋ ਸਕਦਾ ਸੰਸਾਰ ਦੇ ਵਿੱਚ ਬਹੁਤ ਦਾਅਵਾ ਕਰਦੇ ਹੋਣ ਜੀ ਸਾਨੂੰ ਇਹ ਰਸ ਪ੍ਰਾਪਤ ਹੋ ਗਿਆ, ਪਰ ਮਹਾਰਾਜ ਕਹਿੰਦੇ ਜੀ ਨਹੀਂ, ਇਹ ਤੇ ਜਿਹਦੇ ਤੇ ਉਹਦੀ ਕਿਰਪਾ ਹੈ ਉਹਨੂੰ ਹੀ ਪ੍ਰਾਪਤ ਹੁੰਦਾ। ਨਹੀਂ ਜੋਗੀ ਜਤੀ ਸਾਧੂ ਸੰਨਿਆਸੀ ਸੈਂਕੜੇ ਸਾਲ ਤਪ ਕਰਦੇ ਹਨ, ਉਹਨਾਂ ਨੂੰ ਵੀ ਉਹ ਰਸ ਦੀ ਪ੍ਰਾਪਤੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਮਹਾਰਾਜ ਕਹਿੰਦੇ ਜਦੋਂ ਇਹ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਨਾ, ਫਿਰ ਜਮ ਨੇੜ ਨਹੀਂ ਆਉਂਦਾ ਹੈ, ਜਮ ਕੰਕਰ ਸਾਡੇ ਕੋਲ ਨਹੀਂ ਆਉਂਦਾ, ਜਮਾਂ ਦੀ ਮਾਰ ਨਹੀਂ ਪੈਂਦੀ। ਮਹਾਰਾਜ ਅੱਗੇ ਕਿਰਪਾ ਕਰਕੇ ਦੱਸਦੇ, ਕਹਿੰਦੇ ਸੁਖ ਨਾਨਕ ਸਰਣੀ ਪਾਇਆ। ਮਹਾਰਾਜ ਕਹਿੰਦੇ ਮੈਂ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸੁਖ ਪ੍ਰਾਪਤ ਕੀਤਾ ਹੈ, ਸੁਖ ਤੇਰਾ ਦਿੱਤਾ ਲਹੀਐ। ਤੇ ਮਹਾਰਾਜ ਕਹਿੰਦੇ ਜਮ ਨੇ ਨਾ ਜਿਹੜੇ, ਫਿਰ ਉਹ ਨੇੜ ਨਹੀਂ ਆਉਂਦੇ ਹੈ। ਫਿਰ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਧਰਮ ਰਾਏ ਦਰ ਕਾਗਦ ਪਾੜੇ ਜਨ ਨਾਨਕ ਲੇਖਾ ਸਮਝਾ, ਉੱਥੇ ਜਮਾਂ ਦੀ ਮਾਰ ਨਹੀਂ ਪੈਂਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਸਹਾਈ ਹੁੰਦੇ ਆ। ਅੱਜ ਦੇ ਪਾਵਨ ਹੁਕਮ ਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਪਾਵਨ ਪਵਿੱਤਰ ਕਿਰਪਾ ਦੇ ਸਦਕਾ ਤਰੁੱਠ ਕਰਕੇ ਉਹਨਾਂ ਨੇ ਸਾਨੂੰ ਇਸ ਸੁਭਾਗੀਆਂ ਸਤਸੰਗ ਦੀਆਂ ਘੜੀਆਂ ਦਿੱਤੀਆਂ। ਆਓ ਫਤਿਹ ਦੀ ਸਾਂਝ ਦੇ ਨਾਲ ਸਮਾਪਤੀ ਕਰੀਏ। ਸਾਰੀ ਸੰਗਤ ਹੱਥ ਜੋੜ ਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।